ਮਾਨ ਸਾਹਿਬ ਬਾਰੇ, ਜੋ ਇਹ ਜਾ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਆਪਣੀ ਇਹਨਾਂ ਦੀ ਹੈਗੀ ਆ। ਸੋ ਇਹਨਾਂ ਨੇ ਬੜਾ ਸ਼ੁਰੂਆਤ ਦੇ ਵਿੱਚ ਨਿਮਰਤਾ ਨਾਲ ਕਿਹਾ ਕਿ ਮੈਂ ਨੰਗੇ ਪੈਰ ਚੱਲ ਕੇ ਸ੍ਰੀ ਅਕਾਲ ਤਖਤ ਸਾਹਿਬ ਜਾਵਾਂਗਾ। ਉਸ ਤੋਂ ਬਾਅਦ ਹੌਲੀ-ਹੌਲੀ ਨਿਮਰਤਾ ਜਿਹੜੀ ਆ ਉਹ ਅਹੰਕਾਰ ਦੇ ਵਿੱਚ ਵੀ ਬਦਲਦੀ ਦਿਖਾਈ ਦਿੱਤੀ, ਜਿਵੇਂ ਇਹਨਾਂ ਨੇ ਕਿਹਾ ਕਿ ਮੇਰਾ ਬ੍ਰੌਡਕਾਸਟ ਕੀਤਾ ਜਾਵੇ। ਉਸ ਤੋਂ ਬਾਅਦ ਇੱਕ ਇਹਨਾਂ ਨੇ ਬੜਾ ਇੰਟਰਸਟਿੰਗ ਜਿਹੜਾ ਇੱਕ ਟਵੀਟ ਕੀਤਾ ਕਿ ਮੈਨੂੰ ਦੂਰੋਂ ਦੂਰੋਂ ਦੇਸ਼ ਵਿਦੇਸ਼ ਤੋਂ ਲੋਕ ਜਿਹੜੇ ਨੇ ਉਹ ਫੋਨ ਕਰਦੇ ਨੇ ਕਿ ਜਥੇਦਾਰ ਸਾਹਿਬ ਤੋਂ ਤੁਸੀਂ ਵੀ ਹਿਸਾਬ ਕਿਤਾਬ ਪੁੱਛੋ ਨਾ। ਮਾਨ ਸਾਹਿਬ, ਤੁਸੀਂ ਜਾ ਰਹੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ, ਨਾ ਕਿ ਤੁਸੀਂ ਜਾ ਰਹੇ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਪੇਸ਼ ਹੋਣ। ਸ੍ਰੀ ਅਕਾਲ ਤਖਤ ਸਾਹਿਬ ਦੇ ਜੇਕਰ ਤੁਹਾਨੂੰ ਇਹੀ ਨਹੀਂ ਪਤਾ ਕਿ ਉਹਨਾਂ ਦੀਆਂ ਕੀ ਦਾਇਰਾ ਹੈ, ਉਹ ਉੱਥੇ ਲੈਜਰ ਰੱਖ ਕੇ ਨਹੀਂ ਬੈਠੇ ਹੈਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਉਸ ਲਈ ਤੁਹਾਨੂੰ ਇੰਨੀ ਖੇਚਲ ਕਰਨ ਦੀ ਨਹੀਂ ਲੋੜ ਹੈਗੀ। ਜਿਹੜੀ ਇਹ ਇਹ ਬੜੀ ਇੱਕ ਖੂਬਸੂਰਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੀ ਕਿ ਉਹਦੇ ਲਈ ਤੁਹਾਨੂੰ ਇੰਨਾ ਖੇਚਲ ਕਰਨ ਦੀ ਲੋੜ ਨਹੀਂ ਕਿ ਲੋਕ ਤੁਹਾਨੂੰ ਫੋਨ ਕਰਨ, ਕਿਉਂਕਿ ਤੁਸੀਂ ਤਾਂ ਆਪਣੇ ਐਮਐਲਏ ਸਾਹਿਬਾਨ ਨੂੰ ਨਹੀਂ ਮਿਲਦੇ ਹੈਗੇ ਤੇ ਫਿਰ ਤੁਸੀਂ ਮਤਲਬ ਪੰਜਾਬ ਦੇ ਲੋਕਾਂ ਨੂੰ ਕਿੱਥੋਂ ਮਿਲ ਲਓਗੇ? ਠੀਕ ਹੈ ਜੀ। ਉਹਦੇ ਲਈ ਤੁਹਾਨੂੰ ਇੰਨੀ ਖੇਚਲ ਦੀ ਨਹੀਂ ਲੋੜ ਹੈਗੀ। ਉਹਦੇ ਲਈ ਸਿਰਫ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ S G P C dot net ਤੇ ਜਾਵੋ, ਉੱਥੇ ਗੈਜਟ ਪਿਆ ਹੋਇਆ, ਫ੍ਰੀ ਹੈਗਾ ਉਹ। ਜੇ ਤੁਸੀਂ ਉਹਦੀ ਹਾਰਡ ਕਾਪੀ ਵੀ ਲੈਣੀ ਸਿਰਫ ਦੋ ਰੁਪਏ ਦੀ ਹੈ। ਉਹਦੇ ਵਿੱਚ ਇੱਕ ਇੱਕ ਮਹੀਨੇ ਦਾ ਕਿੰਨਾ ਪੈਸਾ ਆਉਂਦਾ ਉਹ ਵੀ ਲਿਖਿਆ ਹੋਇਆ, ਕਿੰਨਾ ਪੈਸਾ ਕਿੱਥੇ ਜਾਂਦਾ ਉਹ ਵੀ ਲਿਖਿਆ ਹੋਇਆ। ਤੁਸੀਂ ਉਸ ਗੈਜਟ ਨੂੰ ਆਰ ਟੀ ਆਈ ਦੇ ਥਰੂ ਚੈਲੰਜ ਕਰ ਸਕਦੇ ਆ। ਇਹ ਇਹ ਇੱਕ ਉਸ ਤੋਂ ਵੀ ਵੱਡੀ ਖੂਬਸੂਰਤੀ ਹੈ ਉਸ ਪ੍ਰਬੰਧ ਦੀ। ਜਿਸ ਪ੍ਰਬੰਧ ਦੇ ਉੱਤੇ ਤੁਸੀਂ ਉਂਗਲ ਚੁੱਕਣੀ ਚਾਹੁੰਦੇ ਹੋ ਨਾ, ਉਹ ਪ੍ਰਬੰਧ ਸਾਰਾ ਪਾਰਦਰਸ਼ਤਾ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਪਿਆ। ਤੁਸੀਂ ਜਵਾਬਦੇਹ ਹੈਗੇ ਹੋ ਸਮੁੱਚੇ। ਤੁਹਾਨੂੰ ਪੰਜਾਬ ਨੇ ਬਾਨਵੇਂ ਸੀਟਾਂ ਪਹਿਲਾਂ ਦਿੱਤੀਆਂ, ਚਾਰ ਕੁ ਫੇਰ ਜਿਤਾਤੇ ਤੁਹਾਡੇ ਬੰਦੇ। ਸੋ ਤੁਸੀਂ ਜਿਹੜਾ ਪੰਜਾਬ ਦੇ ਸਿਰ ਡੇਢ ਲੱਖ ਕਰੋੜ ਕਰਜ਼ਾ ਚਾੜਤਾ, ਤੁਸੀਂ ਉਹਦੇ ਲਈ ਜਵਾਬਦੇਹ ਹੋ। ਸੋ ਤੁਹਾਨੂੰ ਹੁਣ ਤੁਸੀਂ ਰੀਸੈਂਟਲੀ ਬਾਰਾਂ ਹਜ਼ਾਰ ਕਰੋੜ ਚੁੱਕ ਲਿਆ, ਉਹਦੇ ਜਵਾਬਦੇਹ ਹੋ ਤੁਸੀਂ, ਕਿਉਂਕਿ ਪੰਜਾਬ ਦੇ ਲੋਕਾਂ ਦੇ ਸਿਰ ਕਰਜ਼ਾ ਚੜ੍ਹ ਰਿਹਾ ਨਾ, ਤੁਸੀਂ ਉਸ ਲਈ ਜਵਾਬਦੇਹ ਹੋ। ਤੁਸੀਂ ਜਵਾਬਦੇਹ ਹੋ ਜਿਹੜੀਆਂ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ, ਉਹਦੇ ਵਿੱਚ ਅੱਜ ਹੀ ਦੋ ਹਜ਼ਾਰ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਡਾਟਾ ਆਉਂਦਾ ਆ ਕਿ ਲਗਾਤਾਰ ਤਿੰਨ ਸਾਲ ਦੇ ਵਿੱਚ ਪੰਜਾਬ ਜਿਹੜਾ ਆ ਉਹ ਨਸ਼ੇ ਵਾਲੀਆਂ ਮੌਤਾਂ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ। ਉਸ ਦੇ ਲਈ ਤੁਸੀਂ ਜਵਾਬਦੇਹ ਹੋ ਪੰਜਾਬ ਨੂੰ। ਤੋੜ ਦਿੱਤੇ ਅਠੱਤੀ ਹਜ਼ਾਰ ਕਰੋੜ ਦੇ ਕਰੀਬ ਕਰਜ਼ਾ ਤੁਸੀਂ ਜਿਹੜਾ ਹਰ ਸਾਲ ਚੁੱਕ ਰਹੇ ਹੋ ਜਦੋਂ ਦੀ ਸਰਕਾਰ ਬਣੀ ਹੈ, ਉਸ ਲਈ ਜਵਾਬਦੇਹ ਹੋ ਕਿ ਉਹ ਪੈਸਾ ਕਿੱਥੇ ਜਾ ਰਿਹਾ। ਨਾ ਸਾਨੂੰ ਕਿਤੇ ਹਸਪਤਾਲ ਬਣਿਆ ਤੁਹਾਡਾ ਦਿਖ ਰਿਹਾ, ਨਾ ਕੋਈ ਸਕੂਲ ਬਣਿਆ ਦਿਖ ਰਿਹਾ। ਜੋ ਕੁਛ ਸੀ ਤੁਸੀਂ ਪੁਰਾਣਿਆਂ ਨੂੰ ਹੀ ਰੰਗ ਰੋਗਨ ਕਰੀ ਜਾ ਰਹੇ ਆ। ਅਕਾਲੀਆਂ ਦੇ ਸਮੇਂ ਦੇ ਜਿਹੜੇ ਸੀਗੇ ਉਹ ਬੰਦ ਕਰ ਦਿੱਤੇ ਸੁਵਿਧਾ ਕੇਂਦਰ, ਠੀਕ ਹੈ ਜੀ, ਉਸ ਲਈ ਜਵਾਬਦੇਹ ਹੋ। ਫਿਰ ਤੁਸੀਂ ਜਵਾਬਦੇਹ ਹੋ ਜੋ ਗੈਂਗਸਟਰਵਾਦ ਵੱਧ ਰਿਹਾ, ਡੇਲੀ ਤੁਸੀਂ ਦੇਖੋ ਕਿ ਧਮਕੀਆਂ ਆ ਰਹੀਆਂ ਨੇ, ਫਰੌਤੀਆਂ ਦੀਆਂ ਕਾਲਾਂ ਆ ਰਹੀਆਂ। ਤੁਸੀਂ ਮੇਰਾ ਖਿਆਲ ਹੈ ਕਿ ਉਹਦੇ ਲਈ ਜਵਾਬਦੇਹ ਹੋ ਜਾਂ ਪੰਜਾਬ ਦੇ ਲੋਕਾਂ ਨੂੰ। ਔਰ ਤੁਸੀਂ ਹਿਸਾਬ ਜਿਹੜਾ ਪੁੱਛਣਾ ਉਹ ਤੇ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਉਹ ਬਿਲਕੁਲ ਫ੍ਰੀ ਪਿਆ। ਉਸ ਦੇ ਲਈ ਸਿਰਫ ਤੁਸੀਂ ਇੱਕ ਕੰਮ ਕਰਨਾ ਕਿ ਤੁਸੀਂ ਉਸ ਨੂੰ ਚੈਲੰਜ ਕਰ ਲਓ। ਤੁਸੀਂ ਹੁਣ ਪਤਾ ਲੱਗਾ ਕਿ ਮਾਲ ਵਿਭਾਗ ਤੋਂ ਡਿਟੇਲ ਕਢਾ ਰਹੇ ਹੋ ਕਿ ਪਤਾ ਕਰੀਏ ਕਿ ਐਸਜੀਪੀਸੀ ਦੇ ਕਿਹੜੇ ਗੁਰੂ ਘਰ ਦੇ ਨਾਂ ਕਿੰਨੀ ਜ਼ਮੀਨ ਹੈ, ਉਹ ਵੀ ਸਾਰਾ ਕੁਝ ਉੱਥੇ ਪਿਆ। ਦੇਖੋ, ਇਸ ਤੋਂ ਵਧੀਆ ਪਾਰਦਰਸ਼ਤਾ ਦੇ ਨਾਲ, ਖੂਬਸੂਰਤੀ ਨਾਲ ਕਿਹੜਾ ਪ੍ਰਬੰਧ ਚੱਲ ਸਕਦਾ? ਜਿਹੜੀ ਤੁਹਾਡੀ ਪੰਜਾਬ ਸਰਕਾਰ ਵੈਬਸਾਈਟ ਦੇ ਉੱਤੇ ਕਦੇ ਵੀ ਆਪਣਾ ਇਹ ਨਹੀਂ ਪਾਉਂਦੀ ਕਿ ਅਸੀਂ ਕਿਹੜਾ ਖਰਚਾ ਕਿੰਨਾ ਕਰ ਰਹੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਬਜਟ ਮਹਿਜ ਬਾਰਾਂ ਸੌ ਕਰੋੜ ਦਾ ਰਹਿ ਜਾਂਦਾ ਔਰ ਤੁਸੀਂ ਬਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਚੱਕ ਲਿਆ ਹੁਣ ਰੀਸੈਂਟਲੀ, ਤੇ ਤੁਸੀਂ ਉਸ ਨੂੰ ਚੈਲੰਜ ਕਰਨ ਚੱਲੇ ਹੋ, ਤੁਸੀਂ ਉਸ ਦਾ ਹਿਸਾਬ ਲੈਣ ਚੱਲੇ ਹੋ, ਤੇ ਉਹ ਆਪਣਾ ਹਿਸਾਬ ਆਲਰੇਡੀ ਓਪਨ ਖੋਲ ਕੇ ਬੈਠੀ ਹੈ। ਸੋ ਬੇਨਤੀ ਹੈ ਮਾਨ ਸਾਹਿਬ, ਹੰਕਾਰ ਛੱਡੋ, ਹੰਕਾਰ ਛੱਡ ਕੇ ਨਿਮਰਤਾ ਦੇ ਪੁੰਜ ਬਣੋ। ਤੁਹਾਡਾ ਸਾਲ ਇੱਕ ਰਹਿ ਗਿਆ, ਠੀਕ ਹੈ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬੜਾ ਮਾਣ ਤਾਣ ਦਿੱਤਾ, ਠੀਕ ਹੈ, ਤੁਸੀਂ ਹੁਣ ਉਸ ਜਾਂਦੇ ਸਾਲ ਦੇ ਵਿੱਚ ਸਿਰ ਖੇਹ ਨਾ ਪਵਾਓ। ਤੁਸੀਂ ਸਿੱਖਾਂ ਦੀ ਸੁਪਰੀਮ ਪਾਵਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਨਾ ਕਰੋ। ਅਸੀਂ ਫੇਰ ਵੀ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਸਿਹਤਯਾਬ ਰੱਖਣ, ਤੁਹਾਡੇ ਪਰਿਵਾਰ ਨੂੰ ਸਿਹਤਯਾਬ ਰੱਖਣ, ਕਿਉਂਕਿ ਜਿਸ ਰਾਹ ਤੇ ਤੁਸੀਂ ਤੁਰੇ ਹੋ, ਤੁਸੀਂ ਨੁਕਸਾਨ ਵਾਲੇ ਪਾਸੇ ਨੂੰ ਤੁਰੇ ਹੋ, ਠੀਕ ਹੈ। ਇਸ ਨਾਲ ਪੰਜਾਬ ਨੇ ਬੜਾ ਭੱਟ ਚੁੱਕਿਆ ਅੱਗੇ। ਮਾਨ ਸਾਹਿਬ, ਇੰਦਰਾ ਗਾਂਧੀ ਨੇ ਇਸੇ ਤਰ੍ਹਾਂ ਚੈਲੰਜ ਕੀਤਾ ਸੀਗਾ ਸਿੱਖਾਂ ਦੀ ਧਾਰਮਿਕ ਸੰਸਥਾਵਾਂ ਨੂੰ ਔਰ ਪੰਜਾਬ ਨੂੰ ਬਲਦੀ ਦੇ ਬੂਥੇ ਦੇ ਵਿੱਚ ਦੇ ਦਿੱਤਾ ਸੀ। ਸੋ ਮੇਰੀ ਬੇਨਤੀ ਹੈ ਜੀ, ਬਾਕੀ ਕਰਨੀ ਤੁਸੀਂ ਮਰਜ਼ੀ ਆ, ਅਸੀਂ ਤਾਂ ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਜੀ ਬੇਨਤੀ ਕਰਦੇ ਹਾਂ।
ਕਿ ਜਿਹੜਾ ਮਾਨ ਸਾਹਿਬ ਨੇ ਡਿਮਾਂਡ ਕੀਤੀ ਹੈ ਵੀ ਸਾਰੇ ਦਾ ਸਾਰਾ ਪ੍ਰੋਗਰਾਮ ਲਾਈਵ ਦਿਖਾਇਆ ਜਾਵੇ, ਉਹਨੂੰ ਲੈ ਕੇ ਜਥੇਦਾਰ ਇੰਨੇ ਡਰੇ ਹੋਏ ਕਿਉਂ ਆ? ਕਿਉਂਕਿ ਸਵਾਲਾਂ ਤੋਂ ਡਰਨ ਵਾਲੀ ਦੁਨੀਆ ਤਾਂ ਬਹੁਤ ਆ, ਪਰ ਕਿਸ ਦੇ ਜਵਾਬਾਂ ਤੋਂ ਕੋਈ ਡਰ ਜੇ, ਇਹ ਪਹਿਲੀ ਵਾਰੀ ਹੋ ਰਿਹਾ। ਤੇ ਨੰਬਰ ਦੋ ਤੇ ਇਹ ਸੀਗਾ ਵੀ ਇਹ ਜਥੇਦਾਰ ਹੈ ਕਿ ਕੋਈ ਤਾਨਾਸ਼ਾਹ ਹੈ ਜਿਹੜਾ ਕਹਿੰਦਾ ਵੀ ਨਹੀਂ, ਕੌਮ ਨੂੰ ਕੋਈ ਸੱਚ ਨਹੀਂ ਪਤਾ ਚੱਲਣਾ ਚਾਹੀਦਾ, ਬਸ ਕਮਰੇ 'ਚ ਆ ਕੇ ਪਰਦੇ ਨਾਲ ਮੈਨੂੰ ਹੀ ਦੱਸ ਦਿਓ, ਬਾਹਰ ਨਹੀਂ ਗੱਲ ਕਰਨੀ। ਵੀ ਇਹ ਕੋਈ ਜਥੇਦਾਰ ਆ, ਇਹ ਕੌਮ ਦੇ ਜਥੇਦਾਰ ਆ ਕਿ ਇਹ ਤਾਨਾਸ਼ਾਹ ਹੈ? ਤੀਜੇ ਨੰਬਰ ਤੇ ਸਵਾਲ ਇਹ ਚੱਲ ਰਿਹਾ ਸੀਗਾ ਕਿ ਜਿਹੜਾ ਆ ਗੋਲਕਾਂ ਦਾ ਹਿਸਾਬ ਕਿਤਾਬ ਮਾਨ ਲੈ ਕੇ ਆ ਰਿਹਾ, ਹਜੇ ਕਿ ਹਿਸਾਬ ਕਿਤਾਬ ਕੋਈ ਨਵਾਂ ਨਹੀਂਗਾ। ਇਹ ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ, ਗਿਆਨੀ ਹਰਪ੍ਰੀਤ ਸਿੰਘ ਜੀ ਹੋਣੀ ਆ, ਬਾਈ ਮਨਦੀਪ ਮੰਨੇ ਵਰਗੇ, ਹੋਰ ਆਹ ਜਿੰਨੇ ਵੀ ਵਡਾਲਾ ਸਾਹਿਬ ਹੋਣੀ, ਸਰਸਾ ਸਾਹਿਬ ਹੋਣੀ, ਠੀਕ ਹੈ, ਕਈ ਜਰਨਲਿਸਟ ਇਹ ਤੇ ਪ੍ਰੋਗਰਾਮ ਕਰ ਰਹੇ ਆ, ਸੈਂਕੜਿਆਂ ਹਿਸਾਬ ਨਾਲ ਪ੍ਰੋਗਰਾਮ ਆ, ਸਾਰੀ ਦਿਖਾ ਰਹੇ ਆ ਵੀ ਕਿਵੇਂ ਤਿੰਨ ਦੇ ਅਗਲੇ ਪਾਸੇ ਏਕਾ ਲਾ ਕੇ ਤੇਰਾਂ ਕਰੋੜ ਬਣਾ ਦਿੰਦੇ ਆ ਤਿੰਨ ਕਰੋੜ ਦਾ। ਉਹ ਸਾਰੇ ਦਾ ਸਾਰਾ ਹਿਸਾਬ ਕਿਤਾਬ ਉਹੀ ਆ, ਮਾਨ ਕੋਈ ਨਵਾਂ ਨਹੀਂ ਲੈ ਕੇ ਆ ਰਿਹਾ। ਵੀ ਇਹ ਜਿਹੜਾ ਹਿਸਾਬ ਕਿਤਾਬ ਆ, ਇਹ ਤੇ ਕੋਈ ਜਥੇਦਾਰ ਜਵਾਬ ਦੇਣਗੇ, ਕੋਈ ਇਹ ਤੇ ਟਾਈਮ ਬਾਉਂਡ ਇਨਕੁਆਇਰੀ ਕਰਾਉਣਗੇ, ਜਾਂ ਫਿਰ ਕਹਿਣਗੇ ਕਿ ਸਰਕਾਰ ਨਾਲ ਮਿਲ ਕੇ ਜਿਹੜੀ ਆ ਗੁਰੂ ਦੇ ਗੋਲਕਾਂ ਦੀ ਲੁੱਟ ਹੋ ਰਹੀ ਆ ਵੀ ਇਹਨੂੰ ਤਾਂ ਰੋਕਿਆ ਜਾਵੇ, ਜਿਹੜੇ ਦਸ ਵੀਹ ਘਪਲੇ ਕਹਿੰਦੇ ਰੋਜ਼ ਹੀ ਹੋ ਜਾਂਦੇ ਹੈਗੇ ਆ, ਇਹ ਕਦੋਂ ਤੱਕ ਚੱਲਦੇ ਰਹਿਣਗੇ? ਕੀ ਕੋਈ ਜਥੇਦਾਰ ਇਹ ਤੇ ਸਟੇਟਮੈਂਟ ਦੇਣਗੇ? ਔਰ ਚੌਥਾ ਜਿਹੜਾ ਚੱਲ ਰਿਹਾ ਸੀਗਾ ਉਹ ਇਹ ਸੀਗਾ ਕਿ ਆਹ ਜਿਹੜੇ ਬਾਜਵਾ ਸਾਹਿਬ ਜਾਂ ਫਿਰ ਆਹ ਜਿਹੜਾ ਹੈਗਾ ਹਾਕੀ ਵਾਲਾ ਸੀਗਾ ਉਹ ਪ੍ਰਗਟ ਸਿੰਘ, ਉਹ ਜਿਹੜੇ ਉਹ ਕਹਿੰਦੇ ਸੀਗੇ ਕਿ ਹਾਂ ਜੀ ਸਾਨੂੰ ਪਤਾ ਹੈ ਬੇਅਦਬੀਆਂ ਕਿਹਨੇ ਕਰਾਈਆਂ, ਸਾਡੇ ਕੋਲ ਸਾਰੀ ਰਿਪੋਰਟ ਆ, ਸਾਰਾ ਹੀ ਡਾਟਾ ਹੈਗਾ, ਪਰ ਫਿਰ ਸਾਡੀ ਪਾਰਟੀ ਕਹਿਣ ਲੱਗ ਪਈ ਵੀ ਚੱਲੀ ਜਾਣ ਦੋ, ਕੋਈ ਨਹੀਂ, ਆਪਣੇ ਵਾਸਤੇ ਫਾਇਦੇਮੰਦ ਆ। ਉਹ ਆਹ ਜਿਹੜਾ ਪ੍ਰਗਟ ਆ ਇਹਨੂੰ ਕਦੋਂ ਸੱਦੋਗੇ? ਤੇ ਉਹ ਬੰਬਾਂ ਵਾਲਾ ਬਾਜਵੇ ਹੋਣੀ ਜਿਹੜੇ, ਇਹਨਾਂ ਨੂੰ ਕਦੋਂ ਸੱਦੋਗੇ, ਕਦੋਂ ਪੁੱਛੋਗੇ? ਇਹਨਾਂ ਨੂੰ ਵੀ ਕੋਈ ਸੱਦਿਆ ਜਾਊਗਾ ਕਿ ਬਸ ਇਹ ਸਾਰਾ ਕੁਝ ਮਾਫ ਆ? ਜਿਵੇਂ ਇਹਨਾਂ ਦੇ ਟੈਂਕ ਚੜਾਏ ਮਾਫ ਕਰਤੇ ਸੀ, ਹੁਣ ਇਹਨਾਂ ਨੂੰ ਵੀ ਮਾਫ ਕਰਤਾ। ਤੇ ਸਭ ਤੋਂ ਵੱਡਾ ਸਵਾਲ ਇਹ ਚੱਲ ਰਿਹਾ ਸੀਗਾ ਕਿ ਜਥੇਦਾਰ ਦੀ ਪਦਵੀ ਬਹੁਤ ਵੱਡੀ ਹੁੰਦੀ ਆ। ਆ ਜਥੇਦਾਰ ਜਿਹੜੀਆਂ ਫੇਕ ਵਾਇਰਲ ਵੀਡੀਓ ਆ, ਜਥੇਦਾਰ ਨੂੰ ਤਾਂ ਵਾਇਰਲ ਵੀਡੀਓ ਤੇ ਓਰੀਜਨਲ ਵੀਡੀਓ ਦਾ ਸੱਚ ਵੀ ਨਹੀਂ ਪਤਾ। ਆ ਜਿਹੜੀ ਭਗਵੰਤ ਸਿੰਘ ਮਾਨ ਦੀ ਵੀਡੀਓ ਚੱਲ ਰਹੀ ਸੀਗੀ, ਇਹਦੇ ਬਾਰੇ ਜਥੇਦਾਰ ਜੀ ਜਦੋਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਸਾਰਾ ਕੁਝ ਫੇਕ ਹੀ ਸੀਗਾ, ਜਿਵੇਂ ਉਹ ਸ਼ਾਹਰੁਖ ਖਾਨ ਦਾ ਡੁਪਲੀਕੇਟ ਤੇ ਅਮਿਤਾਭ ਦਾ ਡੁਪਲੀਕੇਟ ਆ, ਉਹ ਵਜਾਈ ਸੀ ਕੋਈ, ਤਾਂ ਕੀ ਜਥੇਦਾਰ ਭਗਵੰਤ ਸਿੰਘ ਮਾਨ ਤੋਂ ਮਾਫੀ ਮੰਗਣਗੇ ਜਾਂ ਇਸ ਕੌਮ ਤੋਂ ਮਾਫੀ ਮੰਗਣਗੇ? ਕੀ ਕਰਨਗੇ ਜਥੇਦਾਰ ਜੀ? ਮਾੜਾ ਮੋਟਾ ਲੌਜਿਕ, ਮਾੜਾ ਮੋਟਾ ਦਿਮਾਗ, ਮਾੜੀ ਮੋਟੀ ਪੜ੍ਹਾਈ ਲਿਖਾਈ ਤਾਂ ਕੁਛ ਹੁੰਦੀ ਆ। ਜਦੋਂ ਕਿਸੇ ਵੀ ਇਨਸਾਨ ਦੀ ਵੀਡੀਓ ਬਣਦੀ ਹੈਗੀ ਹੈ ਨਾ, ਤੁਸੀਂ ਹਿਸਾਬ ਲਾਇਆ ਕਿ ਉਹਦੇ ਅੱਖਾਂ ਤੇ ਐਨਕਾਂ ਕਾਹਤੋਂ ਲਾਈਆਂ ਗਈਆਂ? ਕਿਉਂਕਿ ਕਿਸੇ ਵੀ ਇਨਸਾਨ ਦੀ ਪਹਿਚਾਣ ਜਿਹੜੀ ਹੈਗੀ ਹੈ ਨਾ, ਉਹ ਦਿਮਾਗ ਚਾਲੀ ਤੋਂ ਪੰਜਾਹ ਪਰਸੈਂਟ ਉਹਦੀਆਂ ਅੱਖਾਂ ਤੋਂ ਕਰਦਾ ਹੈ, ਪੰਦਰਾਂ ਚੌਦਾਂ ਪਰਸੈਂਟ ਨੱਕ ਤੋਂ ਕਰਦਾ ਹੈ, ਗਿਆਰਾਂ ਬਾਰਾਂ ਪਰਸੈਂਟ ਉਹਦੇ ਬੁੱਲਾਂ ਤੋਂ ਹੁੰਦੀ ਆ, ਦਸ ਗਿਆਰਾਂ ਪਰਸੈਂਟ ਉਹਦੀ ਜੌ ਲਾਈਨ ਤੋਂ ਪਹਿਚਾਣ ਹੁੰਦੀ ਆ। ਯਾਨੀ ਪੰਜਾਹ ਪਰਸੈਂਟ ਪਹਿਚਾਣ ਇਨਸਾਨ ਦੀ ਅੱਖਾਂ ਤੋਂ ਹੁੰਦੀ ਆ, ਉਹਦੀਆਂ ਅੱਖਾਂ ਵੇਖ ਕੇ। ਤੇ ਅੱਖਾਂ ਹੀ ਉਹਦੀਆਂ ਢਕੀਆਂ ਸੀਗੀਆਂ, ਪੈਂਟ ਲਾਹ ਤੀ, ਐਨਕਾਂ ਨਹੀਂ ਲਾਈਆਂ, ਉਹ ਸਾਰੇ ਥਾਵਾਂ ਤੇ ਤੁਰਿਆ ਫਿਰਦਾ ਰਿਹਾ, ਐਨਕਾਂ ਨਹੀਂ ਲਾਈਆਂ। ਹਰ ਬੰਦੇ ਨੂੰ ਜਿਹੜਾ ਮਾੜਾ ਮੋਟਾ ਵੀ ਪੜ੍ਹਿਆ ਲਿਖਿਆ ਉਹਨੂੰ ਪਤਾ ਹੈ ਕਿ ਹਾਂ ਇਹ ਭਗਵੰਤ ਸਿੰਘ ਮਾਨ ਹੈ ਨਹੀਂਗਾ। ਪਰ ਇਸ ਕੌਮ ਦਾ ਜਥੇਦਾਰ ਜਾਂ ਤਾਂ ਇੰਨਾ ਭੋਲਾ ਹੈ ਜਾਂ ਫਿਰ ਇਹ ਇੰਨਾ ਚਤਰ ਤੇ ਇੰਨਾ ਇਹ ਦੋ ਨੰਬਰ ਹੋ ਗਿਆ ਕਿ ਹਾਂ ਇਹ ਝੂਠ ਨੂੰ ਸੱਚ ਕਰੀ ਜਾਂਦਾ ਹੈਗਾ। ਤੇ ਨਾਲੇ ਫਿਰ ਸ਼ਰਮਿੰਦਗੀ ਹੋਊਗੀ। ਤੁਸੀਂ ਇਨਕੁਆਇਰੀ ਕਰਾਉਣ ਤੋਂ ਪਹਿਲਾਂ ਕਹਿ ਰਹੇ ਹੋ ਕਿ ਸਜ਼ਾ ਮਿਲੂਗੀ। ਅੱਛਾ, ਜਦੋਂ ਇਨਕੁਆਇਰੀ ਤੋਂ ਬਾਅਦ ਸਾਬਤ ਹੋਊਗਾ ਕਿ ਹਾਂ ਇਹ ਭਗਵੰਤ ਸਿੰਘ ਮਾਨ ਨਹੀਂਗਾ, ਤੇ ਫਿਰ ਜਥੇਦਾਰ ਜੀ ਤੁਹਾਡਾ ਕੋਈ ਰਿਜ਼ਾਈਨ ਕਰੋਗੇ, ਕੋਈ ਮਾਫੀ ਮੰਗੋਗੇ? ਜਥੇਦਾਰ ਜੀ ਸੋਚੋ, ਸੋਚੋ, ਜੋ ਤੁਸੀਂ ਇਹ ਕੌਮ ਨਾਲ ਕਰ ਰਹੇ ਹੋ ਇਤਿਹਾਸ 'ਚ ਲਿਖਿਆ ਜਾਣਾ ਹੈ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਨਾਂ ਵੀ ਸੁਨਹਿਰੀ ਅੱਖਰਾਂ 'ਚ ਇਤਿਹਾਸ 'ਚ ਲਿਖਿਆ ਜਾਣਾ ਹੈ।
ਤੁਸੀਂ ਪਾਵਰਫੁਲ ਹੋ, ਧੱਕੇ ਨਾਲ ਵੀ ਚੁਕਾ ਸਕਦੇ ਹੋ, ਪੰਜਾਬ ਦੇ ਮੁੱਖ ਮੰਤਰੀ ਹੋ। ਸੋ ਕਿੰਨੇ ਜਿਹੜੇ ਗ੍ਰੰਥੀ, ਰਾਗੀ, ਪ੍ਰਚਾਰਕ ਬੇਰੁਜ਼ਗਾਰ ਹੋਣਗੇ। ਸੋ ਇਹ ਗੋਲਕ ਕਿਸੇ ਪ੍ਰਬੰਧਕ ਕਮੇਟੀ ਦੀ ਰੱਖੀ ਹੋਈ ਨਹੀਂ ਹੈ। ਇਹ ਦਸਵੰਧ ਦੀ ਤੁਸੀਂ ਇਤਿਹਾਸ ਪੜ੍ਹੋ, ਤੁਸੀਂ ਹਿਸਟਰੀ ਨੂੰ ਪੜ੍ਹੋ, ਪੁਰਾਣਾ ਸਾਡਾ ਗੁਰ ਇਤਿਹਾਸ, ਸਿੱਖ ਇਤਿਹਾਸ ਪੜ੍ਹੋਗੇ, ਤੁਹਾਨੂੰ ਪਤਾ ਲੱਗੂਗਾ ਕਿ ਇਹ ਜਿਹੜਾ ਦਸਵੰਧ ਦਾ ਜਿਹੜਾ ਚਲਾਇਆ ਹੈ, ਸਾਡੀ ਜਿਹੜੀ ਇਹ ਪ੍ਰਥਾ ਚਲਾਈ ਹੈ, ਇਹ ਗੁਰੂ ਸਾਹਿਬ ਨੇ ਚਲਾਈ ਹੈ, ਕਿਸੇ ਕਮੇਟੀ ਨੇ ਨਹੀਂ ਚਲਾਈ ਤੇ ਕਿਸੇ ਸਿੱਖ ਨੇ ਨਹੀਂ ਚਲਾਈ। ਇਹ ਪ੍ਰਥਾ ਗੁਰੂ ਸਾਹਿਬ ਤੋਂ ਚੱਲੀ ਆਉਂਦੀ ਹੈ। ਇਹਦਾ ਭਾਵ ਤੁਸੀਂ ਗੁਰੂ ਸਾਹਿਬ ਦੀ ਪ੍ਰਥਾ ਦੇ ਵੀ ਉਲਟ ਹੋ। ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣਾ ਕੰਮ ਕਰੋ। ਇਹ ਕੰਮ ਜਿਹੜੇ ਹੁੰਦੇ ਨੇ ਸਿੱਖ ਸੰਸਥਾਵਾਂ ਦੇ ਕੰਮ ਨੇ ਜਾਂ ਸਿੱਖ ਪ੍ਰਚਾਰਕਾਂ ਦੇ, ਰਾਗੀਆਂ ਦੇ, ਉਹਨਾਂ ਦੇ ਕੰਮ ਹੁੰਦੇ ਨੇ, ਕਿੱਥੇ ਬੋਲਣਾ ਕਿੱਥੇ ਨਹੀਂ ਬੋਲਣਾ। ਫਿਰ ਤੁਸੀਂ ਸਿੱਖ ਰਹਿਤ ਮਰਿਆਦਾ ਤੇ ਸਵਾਲ ਉਠਾਇਆ। ਸਿੱਖ ਰਹਿਤ ਮਰਿਆਦਾ ਉੱਨੀ ਸੌ ਤੀਹ ਬੱਤੀ 'ਚ ਬਣੀ ਹੋਈ ਹੈ, ਤੁਸੀਂ ਕਹਿੰਦੇ ਨਵੀਂ ਮਰਿਆਦਾ ਲਿਆਂਦੀ ਕਿੱਥੋਂ? ਸੋ ਇਸ ਤਰ੍ਹਾਂ ਜਿਹੜੀ ਗੱਲ ਦਾ ਨਾ ਪਤਾ ਹੋਵੇ, ਤੁਸੀਂ ਬਹੁਤ ਉੱਚ ਅਹੁਦੇ ਤੇ ਹੋ, ਤੁਸੀਂ ਕਲਾਕਾਰ ਹੋ ਸਕਦੇ ਹੋ ਚੰਗੇ, ਤੁਸੀਂ ਚੰਗੇ ਪੋਲੀਟੀਸ਼ਨ ਹੋ ਸਕਦੇ ਹੋ, ਚੰਗੇ ਮੁੱਖ ਮੰਤਰੀ ਬਣ ਸਕਦੇ ਹੋ, ਲੇਕਿਨ ਤੁਸੀਂ ਚੰਗੇ ਜਿਹੜਾ ਹੈ ਇੱਕ ਗੁਰਮਤੀਏ ਨਹੀਂ ਹੋ ਸਕਦੇ, ਕਿਉਂਕਿ ਗੁਰਮਤ ਦਾ ਤੁਹਾਨੂੰ ਕੋਈ ਭੋਰਾ ਵੀ ਗਿਆਨ ਨਹੀਂ ਕਿਸੇ ਪਾਸਿਓਂ। ਸੋ ਜਦੋਂ ਤੁਹਾਨੂੰ ਗਿਆਨ ਨਹੀਂ, ਤੁਹਾਨੂੰ ਬੋਲਣਾ ਨਹੀਂ ਚਾਹੀਦਾ। ਸੋ ਦੂਸਰੀ ਜਿਹੜੀ ਹੈ ਚੱਲ ਰਿਹਾ ਮੀਡੀਆ ਤੇ ਮੁੱਖ ਮੰਤਰੀ ਸਾਹਿਬ ਨੰਗੇ ਪੈਰੀਂ ਪੇਸ਼ ਹੋ ਰਹੇ ਨੇ। ਇੱਥੇ ਇਸ ਤਖਤ ਤੇ ਮਹਾਰਾਜਾ ਰਣਜੀਤ ਸਿੰਘ ਵਰਗੇ ਆ ਕੇ ਨੰਗੇ ਪੈਰੀਂ ਪੇਸ਼ ਹੋਏ ਨੇ, ਉਹਨਾਂ ਨੂੰ ਥੰਮਲਿਆਂ ਨਾਲ ਬੰਨਿਆ ਗਿਆ, ਕੋਟੜੇ ਵੀ ਮਾਰੇ ਗਏ। ਸੋ ਇੱਥੇ ਸਰਦਾਰ ਸਰਜੀਤ ਸਿੰਘ ਬਰਨਾਲੇ, ਜਿਹੜਾ ਸਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸਾਹਿਬ ਸੀ, ਉਹ ਵੀ ਪੇਸ਼ ਹੋਏ। ਸੋ ਇਸ ਤਰ੍ਹਾਂ ਇੱਥੇ ਹੋਰ ਵੀ ਗ੍ਰਹਿ ਮੰਤਰੀ ਬੂਟਾ ਸਿੰਘ, ਗਿਆਨੀ ਜੈਲ ਸਿੰਘ, ਹੋਰ ਵੀ ਪਤਾ ਨਹੀਂ ਕਿੰਨੀਆਂ ਕੁ ਸ਼ਖਸੀਅਤਾਂ ਨੇ ਜਿਹੜੀਆਂ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੋਈਆਂ ਨੇ। ਕੋਈ ਨਵਾਂ ਨਹੀਂ ਹੈ ਕਿ ਤੁਸੀਂ ਇੱਥੇ ਪੇਸ਼ ਹੋ ਰਹੇ ਹੋ। ਸੋ ਇਹ ਚੰਗੀ ਗੱਲ ਹੈ, ਤੁਹਾਡਾ ਜਿਹੜਾ ਹੈ ਆਇਆ ਬਿਆਨ ਕਿ ਅਸੀਂ ਜਾਵਾਂਗੇ, ਜਾਣਾ ਚਾਹੀਦਾ, ਸਾਡਾ ਤਖਤ ਹੈ, ਸਾਡਾ ਸੁਪਰੀਮ ਹੈ। ਸੋ ਅੱਜ ਦੂਜੀਆਂ ਜਥੇਬੰਦੀਆਂ ਵੀ ਜਿਹੜੀਆਂ ਹੈਗੀਆਂ ਨੇ ਜਾਂ ਹੋਰ ਵੀ ਸੋਸ਼ਲ ਮੀਡੀਆ ਤੇ ਉਲਟ ਪ੍ਰਚਾਰ ਕਰ ਰਹੇ ਨੇ, ਸੋ ਜਿਹੜਾ ਅਕਾਲ ਤਖਤ ਸਾਹਿਬ ਹੈ ਸਾਡਾ ਸੁਪਰੀਮੋ ਹੈ, ਉਹਦੇ ਉਲਟ ਬੋਲਣਾ, ਉਹਦੇ ਖਿਲਾਫ ਬੋਲਣਾ, ਉਹ ਸਾਨੂੰ ਜਿਹੜਾ ਹੈ ਸ਼ੋਭਾ ਨਹੀਂ ਦਿੰਦਾ। ਅਸੀਂ ਉਹਦੇ ਹੱਕ 'ਚ ਬਿਨਾਂ ਜੇ ਬੋਲੀਏ ਤਾਂ ਖਿਲਾਫ ਤਾਂ ਬੋਲਣ ਦਾ ਹੱਕ ਹੀ ਨਹੀਂ ਹੈ। ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰ ਰਹੇ ਨੇ ਉਹ ਠੀਕ ਕਰ ਰਹੇ ਨੇ, ਜੋ ਵੀ ਉਹ ਹੁਕਮ ਦੇ ਰਹੇ ਨੇ ਉਹਨਾਂ ਦੇ ਹੁਕਮ ਦੀ ਪਾਲਣਾ ਸਾਨੂੰ ਕਰਨੀ ਚਾਹੀਦੀ ਹੈ। ਸੋ ਇਸ ਕਰਕੇ ਦੂਸਰਾ ਮੁੱਦਾ ਹੈ ਅਸ਼ਲੀਲ ਵੀਡੀਓ ਜੋ ਸਾਰੇ ਸੋਸ਼ਲ ਮੀਡੀਆ ਤੇ ਤੁਰੀ ਫਿਰਦੀ ਹੈ, ਉਹ ਵੀ ਸਾਰਾ ਬਹੁਤ ਵੱਡਾ ਇੱਕ ਜਿਹੜਾ ਹੈ ਮੁੱਦਾ ਹੈ, ਉਹ ਕੋਈ ਛੋਟਾ ਮੋਟਾ ਨਹੀਂ ਹੈ। ਜੇ ਉਹ ਚੈਕਿੰਗ ਤੋਂ ਬਾਅਦ ਅਸਲੀ ਨਿਕਲ ਆਉਂਦੀ ਹੈ ਫਿਰ ਕੀ ਬਣਨਾ ਹੈ, ਕਿੱਧਰ ਨੂੰ ਗੱਲ ਜਾਣੀ ਹੈ, ਇਹ ਗਾਹਾਂ ਦੀਆਂ ਗੱਲਾਂ ਨੇ। ਇਹ ਸਿੰਘ ਸਾਹਿਬਾਨਾਂ ਨੇ, ਪੰਜ ਸਿੰਘ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਜਿਹੜਾ ਗੋਲਕਾਂ ਦਾ ਦਸਵੰਧ ਪੈਂਦਾ ਗੋਲਕਾਂ ਦੇ ਵਿੱਚ, ਉਹ ਸਿੰਘ ਸਾਹਿਬ ਜੀ ਉਹਦਾ ਜਿਹੜਾ ਹੈ ਸਾਡੇ ਰੁਜ਼ਗਾਰ ਨਾਲ ਜੁੜਿਆ ਹੋਇਆ ਹੈ। ਸਾਨੂੰ ਉੱਥੋਂ ਹੀ ਤਨਖਾਹਾਂ ਮਿਲਦੀਆਂ ਨੇ, ਉੱਥੋਂ ਹੀ ਸਾਡੇ ਪਰਿਵਾਰ ਪਤਾ ਨਹੀਂ ਕਿੰਨੇ ਕੁ ਪਰਿਵਾਰ ਗ੍ਰੰਥੀ ਰਾਗੀ ਪ੍ਰਚਾਰਕਾਂ ਦੇ ਚੱਲਦੇ ਨੇ। ਸੋ ਇਸ ਕਰਕੇ ਇਸ ਮੁੱਦਿਆਂ ਦੇ ਉੱਤੇ ਜਿਹੜਾ ਹੈ ਪੂਰਾ ਜਿਹੜੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਨੂੰ ਕੋਈ ਜਿਹੜਾ ਹੈ ਗੁਰੂ ਕੀਆਂ ਗੋਲਕਾਂ ਕੰਨੀ ਜਿਹੜਾ ਇਸ ਤਰ੍ਹਾਂ ਦੇ ਕੋਈ ਬਿਆਨਬਾਜ਼ੀ ਨਾ ਕਰੇ।
ਕਿ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋਵੋ, ਇੱਕ ਦਿਨ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੂੰ ਪੜ੍ਹ ਲਿਓ ਕਿ ਸਭ ਤੋਂ ਵੱਡਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਇਸ ਪੰਜਾਬ ਦੀ ਧਰਤੀ ਤੇ ਕੀਤਾ, ਇਸ ਦੇਸ਼ ਵਿੱਚ ਕੀਤਾ। ਅਗਰ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਪਏ, ਪਰ ਜਾਂਦੇ ਉਹ ਫਕੀਰ ਬਣ ਕੇ ਸਨ।
ਉਹਨਾਂ ਨੂੰ ਇੰਨੀ ਵੱਡੀ ਸਜ਼ਾ ਵੀ ਹੋਈ, ਪਰ ਕਦੇ ਵੀ ਆਰਗੂਮੈਂਟ ਨਹੀਂ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। ਜੋ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਉਹਨਾਂ ਨੂੰ ਸਜ਼ਾ ਲਾਈ, ਜਿਸ ਦੋਸ਼ ਦੇ ਤਹਿਤ ਉਹਨਾਂ ਨੇ ਨਤਮਸਤਕ ਹੋ ਕੇ ਸਿਰ ਝੁਕਾ ਕੇ ਉਸ ਸਜ਼ਾ ਨੂੰ ਪ੍ਰਵਾਨ ਕੀਤਾ ਵਿਦਆਊਟ ਆਰਗੂਮੈਂਟ। ਇਸ ਕਰਕੇ ਭਗਵੰਤ ਮਾਨ ਜੀ, ਆਪ ਜੀ ਨੂੰ ਬੇਨਤੀ ਹੈ, ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੂੰ ਪੜ੍ਹ ਕੇ ਜਾਇਓ। ਇਹ ਆਪਣਾ ਲਸ਼ਕਰ, ਆਪਣਾ ਤਾਮਜਾਮ ਦਰਬਾਰ ਸਾਹਿਬ ਦੀ ਹਦੂਦ ਦੇ ਬਾਹਰ ਛੱਡ ਕੇ ਜਾਇਓ। ਇੱਕ ਫਕੀਰ ਬਣ ਕੇ ਜਾਇਓ ਤਾਂ ਕਿ ਤੁਹਾਨੂੰ ਗੁਰੂ ਵੀ ਪਿਆਰ ਕਰੇ, ਗੁਰੂ ਕੀ ਸੰਗਤ ਵੀ ਪਿਆਰ ਕਰੇ। ਜਿੰਨੇ ਵੀ ਤਾਮਜਾਮ ਨਾਲ ਜਾਓਗੇ, ਆਰਗੂਮੈਂਟ ਕਰੋਗੇ, ਕਿਉਂਕਿ ਪੰਜ ਸਾਲ ਤੁਸੀਂ ਹੋ, ਆਉਣ ਵਾਲੇ ਸਮੇਂ ਵਿੱਚ ਤੁਸੀਂ ਸਾਬਕਾ ਬਣ ਜਾਣਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਗਰਿਮਾ ਜਿਹੜੀ ਹੈ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਤਿਆਰ ਕੀਤੀ ਹੋਈ ਹੈ। ਜਿੰਨੀ ਦੇਰ ਤੱਕ ਇਹ ਸ੍ਰਿਸ਼ਟੀ ਰਹੇਗੀ, ਇਹ ਗਰਿਮਾ ਔਰ ਇਹ ਸਿੱਖਾਂ ਦਾ ਸੁਪਰੀਮ ਕੋਰਟ ਸ਼੍ਰੀ ਅਕਾਲ ਤਖਤ ਸਾਹਿਬ ਜੁਗੋ ਜੁਗ ਅਟਲ ਰਹੇਗਾ। ਇਸ ਕਰਕੇ ਮੇਰੀ ਬੇਨਤੀ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਜੋ ਕਿ ਅੱਜ ਤੱਕ ਬੇਦਾਗ ਜੀਵਨ ਬਿਤਾ ਰਹੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਜੰਮੂ ਕਸ਼ਮੀਰ ਵੱਲੋਂ, ਹਰ ਸਿੱਖ ਸੰਗਤ ਵੱਲੋਂ, ਇਹਨਾਂ ਦਾ ਜੀਵਨ ਇਸੇ ਤਰ੍ਹਾਂ ਬੇਦਾਗ ਚੱਲਦਾ ਰਹੇ। ਔਰ ਇਹਨਾਂ ਨੇ ਬੜੇ ਬੜੇ ਸੰਘਰਸ਼ਾਂ ਵਿੱਚ ਬੜੇ ਬੜੇ ਖਾੜਕੂ ਸਾਹਿਬ ਯੋਧਿਆਂ ਦਾ ਸਾਥ ਦਿੱਤਾ ਬਿਲਕੁਲ ਨਿਸ਼ਕਾਮ ਹੋ ਕੇ। ਇਸ ਕਰਕੇ ਪੰਥ ਇਹਨਾਂ ਨੂੰ ਬਹੁਤ ਪਿਆਰ ਕਰਦਾ ਹੈ। ਮੇਰੀ ਬੇਨਤੀ ਹੈ ਸੀਐਮ ਸਾਹਿਬ, ਤੁਸੀਂ ਗੋਲਕਾਂ ਦੀ ਗੱਲ ਕਰਦੇ ਹੋ। ਅਗਰ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਨਤਮਸਤਕ ਹੁੰਦਾ ਤੇ ਮੱਥਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕਦਾ, ਨਾ ਕਿ ਕਿਸੇ ਅਹੁਦੇਦਾਰ ਨੂੰ। ਮਾਇਆ ਉੱਥੇ ਭੇਟ ਹੁੰਦੀ ਹੈ, ਉੱਥੇ ਲਿਖਿਆ ਜਾਂਦਾ ਗੁਰੂ ਕੀ ਗੋਲਕ। ਕਿਸੇ ਬੰਦੇ, ਕਿਸੇ ਸ਼ਖਸ ਦੀ ਗੋਲਕ ਨਹੀਂ ਲਿਖਿਆ ਜਾਂਦਾ, ਉਹ ਗੁਰੂ ਦੀ ਗੋਲਕ ਹੈ ਔਰ ਮਾਇਆ ਗੁਰੂ ਦੀ ਗੋਲਕ ਵਿੱਚ ਪਾਈ ਜਾਂਦੀ ਹੈ, ਜਿਸ ਦੇ ਨਾਲ ਇਹ ਸਿੱਖਾਂ ਦੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਹਨ, ਸਿੱਖਾਂ ਦੇ ਜਿੰਨੇ ਵੀ ਕੰਮ ਕਰਦੇ ਹਨ, ਕੋਈ ਹਸਪੀਟਲ, ਕੋਈ ਸਿੱਖੀ ਅਦਾਰੇ, ਇਹ ਸਾਰੀ ਮਾਇਆ ਉੱਥੇ ਯੂਜ਼ ਹੁੰਦੀ ਹੈ। ਆਪ ਜੀ ਵੀ ਪੰਜਾਬ ਵਿੱਚ ਜੋ ਚਲਾ ਰਹੇ ਹੋ, ਪੰਜਾਬ ਨੂੰ, ਸਟੇਟ ਨੂੰ ਚਲਾ ਰਹੇ ਹੋ, ਉਹ ਵੀ ਲੋਕਾਂ ਦੀ ਆਵਾਮ ਦਾ ਪੈਸਾ ਹੈ, ਉਹਨਾਂ ਦਾ ਟੈਕਸ ਲੈ ਕੇ ਆਪ ਪੰਜਾਬ ਨੂੰ ਚਲਾ ਰਹੇ ਹੋ, ਨਾ ਕਿ ਤੁਸੀਂ ਆਪਣੇ ਘਰੋਂ ਚਲਾ ਰਹੇ ਹੋ। ਮੇਰੀ ਫੇਰ ਬੇਨਤੀ ਹੈ ਸਿੰਘ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਜੀ ਨੂੰ, ਆਪ ਜੀ ਤੇ ਇਸ ਫੈਸਲੇ ਨੂੰ ਆਪਾਂ ਸ਼ਲਾਘਾਯੋਗ ਮੰਨਦੇ ਹਾਂ ਕਿ ਦੁਨੀਆ ਦੇ ਇਤਿਹਾਸ ਵਿੱਚ ਪਤਾ ਚੱਲਣਾ ਚਾਹੀਦਾ ਹੈ, ਜੇ ਮਹਾਰਾਜਾ ਰਣਜੀਤ ਸਿੰਘ ਅਕਾਲ ਤਖਤ ਅਕਾਲ ਤਖਤ ਸਾਹਿਬ ਵਿੱਚ ਪੇਸ਼ ਹੋ ਸਕਦੇ ਹਨ ਤੇ ਇਹ ਭਗਵੰਤ ਮਾਨ ਪੰਜਾਬ ਸਟੇਟ ਦਾ ਸੀਐਮ, ਚਾਹੇ ਦੇਸ਼ ਦਾ ਪੀਐਮ ਹੋਵੇ, ਸਾਡੀ ਸਿੱਖਾਂ ਦੀ ਜਿਹੜੀ ਸਰਵੋੱਚ ਜਥੇਬੰਦੀ ਹੈ, ਸਰਵੋੱਚ ਜਿਹੜੀ ਨਿਆਂਪਾਲਿਕਾ ਹੈ, ਉਹ ਸੁਪਰੀਮ ਕੋਰਟ ਸ਼੍ਰੀ ਅਕਾਲ ਤਖਤ ਸਾਹਿਬ ਹੈ। ਇੱਥੋਂ ਕਦੇ ਵੀ ਆਰਗੂਮੈਂਟ ਕਰਕੇ ਨਾ ਜਾਇਓ, ਤੁਸੀਂ ਜਾਣਾ ਨਮਰਤਾ ਨਾਲ ਜਾਇਓ, ਫਕੀਰ ਬਣ ਕੇ ਜਾਇਓ। ਮੈਂ ਫਿਰ ਅਖੀਰ ਵਿੱਚ ਕਹਿ ਰਿਹਾ, ਭਗਵੰਤ ਮਾਨ ਜੀ ਅੱਜ ਪੰਜਾਬ ਦੇ ਸੀਐਮ ਹੋ, ਕੱਲ ਡਿਪਟੀ ਸੀਐਮ ਬਣ ਜਾਓਗੇ।
ਕੱਲ੍ਹ ਸਾਬਕਾ ਵੀ ਬਣ ਜਾਓਗੇ। ਇਸ ਕਰਕੇ ਫਕੀਰ ਬਣ ਕੇ ਜਾਇਓ, ਦੁਨੀਆ ਦਾ ਹਰ ਕੰਮ ਬੰਦ ਹੋ ਜਾਵੇਗਾ। ਹਰ ਦੇਸ਼ ਵਿੱਚ ਤਰਾਸਦੀ ਵੀ ਆ ਸਕਦੀ ਹੈ, ਪਰ ਮੀਰੀ ਪੀਰ ਦੇ ਨਿਸ਼ਾਨ ਸਾਹਿਬ ਜਿਹੜੇ ਹਨ ਬਿਨਾਂ ਹਵਾ ਤੋਂ ਵੀ ਝੁਲਦੇ ਹਨ। ਇਹ ਇਤਿਹਾਸ ਪੜ੍ਹ ਕੇ ਜਾਇਓ। ਇਸ ਕਰਕੇ ਉਸ ਦੇ ਥੱਲੇ ਜਾਓਗੇ ਜਦੋਂ ਨਿਸ਼ਾਨ ਸਾਹਿਬ ਦੇ, ਤਾਂ ਫਕੀਰ ਬਣ ਕੇ ਪੇਸ਼ ਹੋਇਓ। ਇਹ ਤੁਹਾਡੇ ਭਲੇ ਵਾਸਤੇ ਕਰ ਰਿਹਾ, ਤੁਹਾਡੇ ਕੁਲ ਦੇ ਭਲੇ ਵਾਸਤੇ ਕਰ ਰਿਹਾ, ਕਿਉਂਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਪੰਜਾਬੀ ਤੇ ਪੰਜਾਬੀਅਤ ਨੂੰ ਚਲਾ ਰਹੇ ਹੋ, ਪਰ ਤੁਹਾਨੂੰ ਹੀ ਚਲਾਉਣ ਵਾਲਾ, ਇਸ ਪੰਜਾਬ ਨੂੰ, ਇਸ ਸ੍ਰਿਸ਼ਟੀ ਨੂੰ ਚਲਾਉਣ ਵਾਲੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਉਹ ਤਖਤ ਹਨ ਜਿੱਥੇ ਹਰ ਇੱਕ ਗੁਰੂ ਨਾਨਕ ਨਾਮ ਲੇਵਾ ਸਿੱਖ ਨੂੰ ਵੀ ਅਤੇ ਅਦਰ ਵੀ ਕੋਈ ਕਮਿਊਨਿਟੀ ਦਾ ਆਵੇਗਾ, ਉਸ ਨੂੰ ਵੀ ਇੱਥੋਂ ਇਨਸਾਫ ਮਿਲਦਾ ਹੈ। ਇਸ ਕਰਕੇ ਮੇਰੀ ਬੇਨਤੀ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਜੀ, ਆਪ ਜੀ ਨੂੰ ਬਹੁਤ ਵੱਡਾ ਸ਼ਲਾਘਾਯੋਗ ਕਦਮ ਚੁੱਕਿਆ ਹੈ। ਇਹ ਦੁਨੀਆ ਵਿੱਚ ਇੱਕ ਮੈਸੇਜ ਜਾਏਗਾ ਇਸ ਮਾਤ ਲੋਕ ਵਿੱਚ ਕਿ ਜਿਸ ਜਿਸ ਨੇ ਵੀ ਅਕਾਲ ਤਖਤ ਨੂੰ ਆਰਗੂਮੈਂਟ ਕੀਤਾ ਉਸ ਨੂੰ ਇੱਥੇ ਪੇਸ਼ ਹੋ ਕੇ ਜਾਨ ਛੁਡਾਉਣੀ ਪਈ। ਇਸ ਕਰਕੇ ਅਖੀਰ ਵਿੱਚ ਬੇਨਤੀ ਹੈ, ਗੁਰੂ ਕੀ ਗੋਲਕ ਦੀ ਗੱਲ ਕਰਨ ਤੋਂ ਪਹਿਲਾਂ ਹਰ ਇੱਕ ਬੰਦਾ ਆਪਣੇ ਅੰਦਰ ਝਾਤ ਮਾਰੇ, ਫਿਰ ਗੁਰੂ ਵੱਲ ਆਵੇ। ਇਹ ਗੁਰੂ ਸਮਰੱਥ ਹੈ, ਇਹ ਬਖਸ਼ ਵੀ ਦਿੰਦਾ ਹੈ ਤੇ ਸਜ਼ਾ ਵੀ ਦਿੰਦਾ ਹੈ। ਟੈਂਕਾਂ ਤੋਪਾਂ ਵਾਲੇ ਅੱਜ ਤੱਕ ਮਾਫੀ ਮੰਗ ਰਹੇ ਹਨ, ਉਹਨਾਂ ਨੂੰ ਗੁਰੂ ਦੇ ਦਰ ਤੋਂ ਮਾਫੀ ਨਹੀਂ ਮਿਲੀ। ਇਸ ਕਰਕੇ ਮੈਂ ਇਹ ਬੇਨਤੀ ਕਰਦਾ, ਇਹ ਦੋ ਇਤਿਹਾਸ ਪੜ੍ਹ ਕੇ ਜਾਇਓ, ਸ਼ਾਇਦ ਵਾਹਿਗੁਰੂ ਤੁਹਾਨੂੰ ਸੁਮੱਤ ਬਖਸ਼ੇ ਤੇ ਤੁਹਾਨੂੰ ਕੌਮ ਵੀ ਪਿਆਰ ਕਰੇ, ਪੰਥ ਵੀ ਪਿਆਰ ਕਰੇ।